ਚਿੰਤੇ ਬਾਝ ਪਏ। ਸਮੂਹ ਸਾਧ ਸੰਗਤ ਜੀ, ਜਿਸ ਵਿੱਚ ਭੱਲਾ ਪਰਿਵਾਰ, ਬਾਲਮੁਕੰਦ ਸ਼ਰਮਾ ਪਰਿਵਾਰ, ਸਿਆਸੀ ਪਰਿਵਾਰ, ਬਾਲੀਵੁੱਡ ਪਰਿਵਾਰ, ਬਾਲੀਵੁੱਡ ਪਰਿਵਾਰ, ਹਾਲੀਵੁੱਡ ਪਰਿਵਾਰ, ਈਵਨ ਲਾਹੌਰੀਵੁੱਡ ਪਰਿਵਾਰ, ਗੁਰੂ ਨਾਨਕ ਦੇ ਸੱਚ ਦੇ ਮਾਰਗ ਤੇ ਚੱਲਣ ਵਾਲੇ ਭੱਲਾ ਕੁਲ ਦੇ ਮੇਰੇ ਨਿੱਘੇ ਦੋਸਤ ਦਾ ਹਿਰਦਾ ਵਲੂੰਧਰਨ ਵਾਲੀ ਖਬਰ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਸ਼ੋਕ ਦੀ ਸੁਨਾਮੀ, ਸੋਸ਼ਲ ਮੀਡੀਆ ਤੇ ਹੜ੍ਹ, ਚਹੇਤਿਆਂ ਦੇ ਸੋਗ, ਸ਼ਰਧਾਂਜਲੀਆਂ ਦੇ ਦਰਿਆ ਵਹਾ ਦਿੱਤੇ। ਮੇਰੇ 24 ਕੈਰਟ ਦੇ ਸ਼ੁੱਧ ਸੋਨੇ ਵਰਗੇ ਦੋਸਤ, ਪਹਾੜ ਜਿੰਨੀ ਉਚਾਈ, ਸਮੁੰਦਰ ਜਿੰਨੀ ਡੂੰਘਾਈ, ਹਾਸਿਆਂ ਦੇ ਵਣਜਾਰੇ, ਸਦਾ ਲਈ ਚਮਕਣ ਵਾਲੇ ਸਿਤਾਰੇ। 1976 ਦੇ ਜੁਲਾਈ ਅਗਸਤ ਗੌਰਮਿੰਟ ਕਾਲਜ ਲੁਧਿਆਣਾ ਵਿੱਚ ਜਦੋਂ ਅਸੀਂ ਪਹਿਲੀ ਪੌੜੀ ਚੜ੍ਹਦੇ ਦੋਸਤ ਬਣੇ, ਜੈਕਟਾਂ ਵਟਾਈਆਂ, ਪੱਗ ਵਟਾਈ, 66 ਫਿਲਮਾਂ ਦੇਖੀਆਂ ਸੀ ਉਸ ਸਾਲ। ਪੜ੍ਹਨ ਤੋਂ ਬਾਗੀ ਹੋ ਗਏ ਜਦੋਂ ਸਾਨੂੰ ਸਾਡੀ ਇੰਜੀਨੀਅਰਿੰਗ ਬਣਨ ਦੀ ਤਮੰਨਾ ਨੂੰ ਠੇਸ ਲੱਗੀ, ਕਿਉਂਕਿ ਅਸੀਂ ਪੇਂਡੂ ਬੱਚੇ ਸੀਗੇ। ਭੱਲੇ ਦੇ ਮਾਤਾ ਪਿਤਾ ਵੀ ਟੀਚਰ ਸਨ, ਦਾਸ ਦੇ ਮਾਤਾ ਪਿਤਾ ਵੀ ਟੀਚਰ ਸਨ। ਪਰ ਬਾਅਦ ਚ ਅਸੀਂ ਜਦੋਂ ਯੂਨੀਵਰਸਿਟੀ ਵਿੱਚ ਇਕੱਠੇ ਹੋ ਗਏ, ਉਦੋਂ ਤੱਕ ਦੋ ਸਮੁੰਦਰ ਇਕੱਠੇ ਹੋ ਗਏ। ਗੁਣਾਂ ਦੀ ਗੁਠਲੀ, ਦੂਸਰੇ ਸਾਗਰ, ਦੂਸਰੇ ਸਮੁੰਦਰ। ਬਾਲਮੁਕੰਦ ਸ਼ਰਮਾ ਜੀ ਨਾਲ ਉਹਨਾਂ ਦਾ ਸਾਥ ਬਣ ਚੁੱਕਿਆ ਸੀਗਾ। ਭਾਵੇਂ ਅਕੈਡਮਿਕਲੀ ਜਸਵਿੰਦਰ ਜੀ PhD ਤੋਂ ਇਲਾਵਾ ਹੁਣ ਦੂਰਦਰਸ਼ਨ, ਫੈਸਟੀਵਲ, ਮੇਲੇ, ਫਿਲਮਾਂ, ਛਣਕਾਟੇ, ਦੁਨੀਆ ਦੇ ਦੌਰੇ, ਅਵਾਰਡ, ਤੇ ਜਿਉਂ ਇਹਨਾਂ ਨੇ ਸੰਸਾਰਕ ਜੀਵਨ 'ਚ ਪੈਰ ਪਾਏ, ਦੋ ਨੋਬਲ ਰੂਹਾਂ, ਪਰਮਦੀਪ ਕੌਰ ਤੇ ਭੈਣ ਕੰਚਨ ਸ਼ਰਮਾ। ਕਹਿੰਦੇ ਹੁੰਦੇ ਨਾ ਜੈਮ ਆਫ ਏ ਪਰਸਨ, ਪਰ ਜੈਮ ਆਫ ਏ ਪਰਸਨ ਨੂੰ ਨਗ ਨੂੰ ਮੁੰਦਰੀ ਵਿੱਚ ਪਰੋਣਾ ਪੈਂਦਾ, ਉਹ ਮੁੰਦਰੀਆਂ ਇਹਨਾਂ ਦੇ ਨਾਲ ਬਰਾਬਰ ਆ ਕੇ ਖੜ੍ਹੀਆਂ ਹੋਈਆਂ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਥ, ਗੁਣਾਂ ਨਾਲ ਭਰੇ ਮੇਰੇ ਵੀਰ, ਜਿਹਨੂੰ ਕੱਲਾ ਮੈਂ ਜੱਸ ਕਹਿੰਦਾ ਸੀ ਉਦੋਂ ਤੋਂ ਹੀ। ਨਿਮਰਤਾ, ਹਲੀਮੀ, ਕਾਬਲੀਅਤ, ਜੁਰਅਤ, ਸੱਚ ਕਹਿਣ ਦਾ ਅੰਦਾਜ਼, ਲਹਿਜ਼ਾ, ਢੰਗ, ਪਰਫੈਕਸ਼ਨ। ਗਿੱਪੀ ਜੀ ਨੇ ਮੈਂਸ਼ਨ ਕੀਤਾ ਸੀ ਨਾ, ਕਦੇ ਕਿਤੇ ਉਹਨੂੰ ਠੋਕ ਠਾਕ ਕੇ ਜਦੋਂ ਸਹੀ ਕਰਾਉਣਾ ਹੁੰਦਾ ਸੀ, ਇਹਨਾਂ ਦੀਆਂ ਭੁੱਬਾਂ ਮਾਰ ਕੇ ਸਾਡੇ ਉੱਥੇ ਬੈਠਿਆਂ ਦੇ ਹੌਲ ਪਏ, ਪਾਕਿਸਤਾਨ 'ਚ ਹੌਲ ਪਏ।